ਭਿਆਨਕ ਆ, ਬਜ਼ੁਰਗ ਨੇ ਜਿਹੜੇ ਬਿਮਾਰ ਵੀ ਨੇ, ਤਾਂ ਅਜਿਹੇ ਦੇ ਵਿੱਚ ਕਿਉਂ ਨਹੀਂ ਜਾਣਾ ਚਾਹੁੰਦੇ ਕੈਂਪਾਂ ਦੇ ਵਿੱਚ ਜਾਂ ਰਿਸ਼ਤੇਦਾਰੀ 'ਚ ਆਪਣੀਆਂ ਹੋਰ ਕਿਸੇ?
ਆਂਦੇ ਉਹ ਤੇ ਬੜਾ ਜੋ ਵਹੁਟੀਆਂ ਵੀ ਕੱਲ ਨਹੀਂ ਜਾਂਦੀਆਂ ਸੀ ਨਾਲ ਚੱਲ, ਇਹ ਆਂਦੇ ਸੀ ਮੈਂ ਇਕੱਲਾ ਇੱਥੇ ਰਹਿ ਪਵਾਂਗਾ, ਤੁਸੀਂ ਜਾਣਾ ਤੇ ਚੱਲ ਜਾ। ਮੈਂ ਆਖਿਆ ਵੀ ਮੈਂ ਤੇ ਨਹੀਂ ਜਾਂਦੀ, ਤੁਸੀਂ ਫਿਰ ਨਿਆਣਿਆਂ ਨੂੰ ਆਪੇ ਚੱਲ ਜਾਓ।
ਬਜ਼ੁਰਗ ਦੇ ਨੱਕ ਦੇ ਵਿੱਚ ਪੈਪ ਪਿਆ ਹੋਇਆ, ਪਰ ਫਿਰ ਵੀ ਹੌਸਲੇ ਬੁਲੰਦ ਨੇ, ਫਿਰ ਵੀ ਮਨ ਨਹੀਂ ਡੋਲ ਰਿਹਾ। ਮਾਤਾ ਮੇਰੇ ਨਾਲ ਬੈਠੇ ਨੇ, ਤਾਂ ਇਹਨਾਂ ਨੂੰ ਕੰਬਣੀ ਚੜ ਰਹੀ ਆ ਮੀਂਹ ਕਿਉਂਕਿ ਸਵੇਰ ਤੋਂ ਪੈ ਰਿਹਾ ਅਜਨਾਲੇ ਦੇ ਵਿੱਚ। ਇਹ ਹਾਲਾਤ ਨੇ ਅਜਨਾਲੇ ਹਲਕੇ ਦੇ, ਪਰ ਨਹੀਂ ਜਾਣਾ ਚਾਹੁੰਦੇ, ਕਹਿੰਦੇ ਘਰ ਨਹੀਂ ਛੱਡ ਕੇ ਜਾਣਾ। ਜਾਣਾ ਚਾਹੁੰਦੇ ਤੁਹਾਨੂੰ ਛੱਡੇ ਆਉਂਦੇ ਨੇ ਕਿਸਾਨ ਆਗੂ ਵੀ?
ਚਲੋ। ਨਹੀਂ ਨਹੀਂ, ਅਸੀਂ ਇੱਥੇ ਹੀ ਰਹਿਣਾ ਹਾਂ।
ਇੱਥੇ ਹੀ ਰਹੋਗੇ। ਇੱਥੇ ਹੁਣ ਕਿੰਨੇ ਦਿਨ ਕੱਟ ਲਏ ਨੇ ਇਸ ਮੰਜ਼ਿਲ ਵਿੱਚ, ਵਰਦੇ ਮੀਂਹ ਦੇ ਵਿੱਚ ਪਾਣੀ ਵੀ ਬਹੁਤ ਭਰ ਗਿਆ ਸੀ, ਕਿੰਨੇ ਦਿਨ ਹੋ ਗਏ ਇੱਥੇ ਤੁਹਾਨੂੰ?
ਚਾਰ ਪੰਜ ਦਿਨ ਹੀ ਹੋ ਗਏ ਹੋਣੇ ਸਾਨੂੰ ਕੋਠੇ ਤੇ। ਇਹ ਤੇ ਉਹ ਵੀ ਬੜਾ ਅ, ਥੱਲੇ ਬੜਾ ਆਂਦੀਆਂ ਗੁੜ ਗੁੜ ਜਿਹਾ ਹੁੰਦਾ ਵਾ, ਵਹੁਟੀ ਵੀ ਉਦੋਂ ਰੋਵੇ, ਆਖੇ ਅਸੀਂ ਇੱਥੇ ਕੀ ਕਰੀਏ, ਖੂਹ ਹੀ ਨਾ ਪੈ ਜੇ ਕਿਤੇ। ਤੇ ਉਹ ਤੇ ਇੱਥੇ ਆ ਗਏ ਉਹ ਵੀ, ਤੇ ਇੱਥੋਂ ਫਿਰ ਹੁਣ ਇੱਥੇ ਮੰਜ ਹਾਂ ਹੈਗਾ।
ਤੁਹਾਡੇ ਧੀਆਂ ਪੁੱਤ ਪੁੱਤ ਹੈ ਤੁਹਾਡੇ? ਕਿੱਥੇ ਨੇ ਉਹ, ਕਿੱਥੇ ਗਏ?
ਉਹ ਗੱਡੀ ਤੇ ਗਏ ਆ, ਦੋ ਤਿੰਨ ਮਹੀਨੇ ਹੋ ਗਏ, ਵਾਹਵਾ ਦੂਰ ਗਏ ਨੇ।
ਕਿੱਥੇ ਗਏ? ਬਿਮਾਰ ਹੋ ਸਕਦੇ ਹੋ, ਠੰਡ ਦੇਖੋ ਹੁਣ ਮੀਂਹ ਸਵੇਰ ਦਾ ਪੈ ਰਿਹਾ, ਠੰਡ ਮੈਨੂੰ ਵੀ ਲੱਗ ਰਹੀ ਹੈ ਬੈਠੇ ਨੂੰ, ਤੁਹਾਨੂੰ ਤਾਂ ਜ਼ਿਆਦਾ ਲੱਗਦੀ ਹੋਣੀ।
ਉਹ ਜ਼ਿਆਦਾ ਤੇ ਹਾਰਟ ਦਾ ਵੀ ਆ ਜੀ, ਤੇ ਸ਼ੂਗਰ ਆ, ਸਭ ਦੀਆਂ ਦਵਾਈਆਂ ਖਾਈ ਦੀਆਂ।
ਸ਼ੂਗਰ ਵੀ ਹੈ ਤੁਹਾਨੂੰ? ਤੁਹਾਨੂੰ ਵੀ ਹੈ ਜਾਂ ਹੈ ਨੇ ਤੁਹਾਡੇ ਕੋਲ ਇੱਥੇ?
ਹਾਂ ਬੜੀ। ਉਹ ਹੈਗੀਆਂ ਆ, ਮੁੰਡੇ ਲਿਆਏ, ਉਹ ਨਾਰੀਅਲ ਦਾ ਪਾਣੀ ਲਿਆਏ ਸੀ, ਹੋਰ ਚੀਜ਼ਾਂ ਚੂਜ਼ਾਂ ਤੇ ਇੱਥੇ ਹੀ ਬਣਾ ਦਈਦਾ, ਦੁੱਧ ਦੱਧ ਬਣਾ ਦਈਦਾ ਵਾ।
ਮੌਸਮ ਜਿਹੜਾ ਥੋੜਾ ਜਿਹਾ ਵਿਗੜਿਆ ਹੋਇਆ ਮੌਸਮ, ਜਿਸ ਤਰ੍ਹਾਂ ਵਿਭਾਗ ਕਹਿ ਰਿਹਾ ਕਿ ਕਈ ਦਿਨ ਮੀਂਹ ਪੈ ਸਕਦਾ।
ਕੋਈ ਨਹੀਂ ਪਏਗਾ ਤੇ ਅਸੀਂ ਮਾੜਾ ਮੋਟਾ ਇਸ ਤਰ੍ਹਾਂ ਹੀ, ਅਸੀਂ ਕਿਹੜਾ ਉੱਥੇ।